ਦੋਸਤੋ, ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ।
ਪ੍ਰਵਾਸੀ ਮਜ਼ਦੂਰਾਂ ਨੇ ਇੱਕ ਹੋਰ ਕੀਤਾ ਕਾਰਨਾਮਾ। ਪਿੰਡ ਢਿੱਲਵਾਂ, ਨੇੜੇ ਤਪਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪ੍ਰਵਾਸੀ ਜੂਨ ਮਹੀਨੇ ਦੇ ਵਿੱਚ ਝੋਨਾ ਲਾਉਣ ਲਈ ਆਉਂਦੇ ਆ ਤੇ ਪ੍ਰਵਾਸੀਆਂ ਦਾ ਜਿਹੜਾ ਗਰੁੱਪ ਹੈ, ਉਹ ਸਾਰੇ ਦਾ ਸਾਰਾ ਇਕੱਠਾ ਹੀ ਰਹਿੰਦਾ ਹੁੰਦਾ ਹੈ। ਜਦੋਂ ਇਹ ਵਾਪਸ ਜਾਂਦੇ ਆ, ਝੋਨਾ ਲਾ ਕੇ ਪਿੰਡ ਪਹੁੰਚਦੇ ਆ ਆਪਣੇ, ਤਾਂ ਇੱਕ ਮੁੰਡਾ ਵਾਪਸ ਨਹੀਂ ਜਾਂਦਾ। ਉਹਨਾਂ ਦੇ ਘਰਦਿਆਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਬਾਈ, ਸਾਡਾ ਮੁੰਡਾ ਕਿੱਥੇ ਆ, ਤਾਂ ਪ੍ਰਵਾਸੀਆਂ ਨੇ, ਜਿਹੜਾ ਇਹਨਾਂ ਦਾ ਗਰੁੱਪ ਸੀ, ਸਾਰੇ ਗਰੁੱਪ ਨੇ ਟਾਲ ਮਟੋਲ ਕਰਨੀ ਸ਼ੁਰੂ ਕਰ ਦਿੱਤੀ। ਤਾਂ ਮੁੰਡੇ ਦੇ ਮਾਂ-ਪਿਓ ਨੇ, ਘਰਦਿਆਂ ਨੇ ਉੱਥੇ ਰਿਪੋਰਟ ਦਰਜ ਕਰਵਾ ਦਿੱਤੀ। ਜਦੋਂ ਪੁੱਛਗਿੱਛ ਪੜਤਾਲ ਹੁੰਦੇ ਹਵਾਉਂਦੇ ਪਤਾ ਲੱਗਿਆ, ਤਾਂ ਉਹਨਾਂ ਨੂੰ ਲੈ ਕੇ ਜਿਹੜੀ ਪੁਲਿਸ ਹੈ, ਤਪਾ ਪੁਲਿਸ ਦੀ ਮਦਦ ਦੇ ਨਾਲ ਜਦੋਂ ਇੱਥੇ ਆਉਂਦੇ ਆ, ਤਾਂ ਉਹਨਾਂ ਨੇ ਕੀ ਕੀਤਾ ਜੀ, ਜਿਹੜਾ ਮੁੰਡਾ ਸੀਗਾ ਉਹਨੂੰ ਮਾਰ ਕੇ, ਉਹਦਾ ਕਤਲ ਕਰਕੇ ਤੇ ਇੱਥੇ ਹੀ ਦੱਬ ਦਿੱਤਾ। ਤੇ ਆਹ ਪਿਛਲੇ ਕੁਝ ਦਿਨਾਂ ਤੋਂ ਨਹਿਰ, ਜਿਹੜਾ ਆਪਣੀ ਡਰੇਨ ਹੈ, ਉਹਦੇ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਜਿਹੜੀ ਮੁੰਡੇ ਦੀ ਡੈੱਡ ਬੋਡੀ ਸੀਗੀ, ਉਹ ਨਹੀਂ ਭਾਲੀ ਗਈ। ਤੇ ਹੁਣ ਜਿਹੜਾ ਹੈਗਾ ਪਾਣੀ ਘਟਣ ਤੋਂ ਬਾਅਦ ਮੁੰਡੇ ਦੀ ਡੈੱਡ ਬੋਡੀ ਪੁਲਿਸ ਨੇ ਇੱਥੋਂ ਲੱਭੀ ਆ। ਕਹਾਣੀ ਸਿਰਫ ਇੰਨੀ ਸੀ ਕਿ ਜਿਹੜਾ ਪ੍ਰਵਾਸੀਆਂ ਦੇ ਗਰੁੱਪ ਦੇ ਵਿੱਚ ਮੁੰਡਾ ਆਇਆ ਸੀ, ਉਹਨੇ ਇਹਨਾਂ ਨੂੰ ਕਿਹਾ ਕਿ ਮੈਂ 5000 ਰੁਪਇਆ ਆਪਣੇ ਘਰੇ ਭੇਜਣਾ ਹੈ, ਮੈਨੂੰ ਜ਼ਰੂਰੀ ਹੈ, ਮੇਰੀ ਮਜਬੂਰੀ ਹੈ। ਤਾਂ ਇਸ ਗੱਲ ਨੂੰ ਲੈ ਕੇ ਜੋ ਵੀ ਇਹਨਾਂ ਨੇ ਕੀਤਾ, ਬਹੁਤ ਗਲਤ ਕੰਮ ਕੀਤਾ ਤੇ ਇਹਨਾਂ ਨੇ ਉਸ ਮੁੰਡੇ ਦਾ ਕਤਲ ਕਰਕੇ ਇੱਥੇ ਜਿਹੜੀ ਡਰੇਨ ਹੈ ਤਪੇ ਜਾਂ ਉਧਰ ਢਿੱਲਵਾਂ ਦੇ ਨੇੜੇ, ਉੱਥੇ ਦੱਬ ਦਿੱਤਾ। ਤੇ ਆਹ ਹੁਣ ਪੁਲਿਸ, ਤਪਾ ਪੁਲਿਸ ਹੈ ਜਿਹੜੀ, ਉਹ ਜਿੱਥੇ ਵੀ ਇਹਨਾਂ ਨੇ ਨਿਸ਼ਾਨਦੇਹੀ ਦੱਸੀ ਹੈ, ਉੱਥੋਂ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀ ਕਤਲ ਹੋਏ ਮੁੰਡੇ ਦੀ ਜਿਹੜੀ ਡੈੱਡ ਬੋਡੀ ਹੈ, ਉਹਨੂੰ ਕੱਢਿਆ ਜਾਵੇ। ਦਿਨੋਂ ਦਿਨ ਇਹ ਨਹੀਂ ਕਿ ਬਾਕੀ ਘਟਨਾ ਨਹੀਂ ਹੁੰਦੀਆਂ, ਪਰ ਪ੍ਰਵਾਸੀਆਂ ਦੀਆਂ ਵਧ ਰਹੀਆਂ ਦਿਨੋਂ ਦਿਨ ਘਟਨਾਵਾਂ ਕਿੱਧਰ ਨੂੰ ਜਾ ਰਹੀਆਂ ਇਹ। ਤੇ ਇਵੇਂ ਜਿਵੇਂ ਜਿਹੜਾ ਹੁਣ ਇੱਕ ਹੋਰ ਮਾਹੌਲ ਚੱਲਿਆ ਹੋਇਆ ਹੈ ਕਿ ਨਾਅਰਾ ਦਿੱਤਾ ਗਿਆ ਹੈ, "ਪ੍ਰਵਾਸੀ ਭਜਾਓ, ਪੰਜਾਬ ਬਚਾਓ।" ਇਹਦੇ ਬਾਰੇ ਵੀ ਤੁਸੀਂ ਆਪਣੇ ਕਮੈਂਟ ਜ਼ਰੂਰ ਕਰੋ, ਕਿਉਂਕਿ ਦਿਨੋਂ ਦਿਨ ਪ੍ਰਵਾਸੀਆਂ ਦੀਆਂ ਵਧਦੀਆਂ ਹੋਈਆਂ ਹਰਕਤਾਂ ਪੰਜਾਬ ਨੂੰ ਕਿੱਧਰ ਨੂੰ ਲਿਜਾ ਰਹੇ ਹੈ। ਹਾਲਾਂਕਿ ਸਾਡੇ ਵੀ ਜਿਹੜੇ ਪੰਜਾਬੀ ਆ, ਉਹ ਜਗ੍ਹਾ ਜਗ੍ਹਾ ਜਾ ਕੇ, ਕੈਨੇਡਾ ਹੋਵੇ, ਅਮਰੀਕਾ ਹੋਵੇ ਜਾਂ ਭਾਰਤ ਦਾ ਕੋਈ ਕੋਨਾ ਹੋਵੇ, ਹਰ ਇੱਕ ਜਗ੍ਹਾ ਤੇ ਪੰਜਾਬੀ ਕੰਮ ਕਰਦੇ ਆ। ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਤਾਂ ਬੰਦੇ ਜਾਂ ਕੋਈ ਵੀ ਇਨਸਾਨ ਜਾਂ ਕੋਈ ਵੀ ਸੁਸਾਇਟੀ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ।